ਅੱਜ ਦੇ ਸੰਯੁਕਤ ਕਿਸਾਨ ਮੋਰਚਾ ਅਤੇ ਵੱਖ-ਵੱਖ ਟ੍ਰੇਡ ਜਥੇਬੰਦੀਆਂ ਦੇ ਸਾਂਝੇ ਮੰਚ ਵੱਲੋਂ ਕਿਸਾਨ, ਮਜ਼ਦੂਰ, ਮੁਲਾਜ਼ਮ ਹਰੇਕ ਵਰਗ ਦੇ ਵੱਲੋਂ ਸ਼ਮੂਲੀਅਤ ਕਰ ਰਹੇ ਮੇਰੇ ਸਤਿਕਾਰਯੋਗ ਵੀਰੋ ਤੇ ਭੈਣੋ, ਤੁਹਾਨੂੰ ਮੇਰੇ ਤੋਂ ਪਹਿਲਾਂ ਸਾਰੇ ਬੁਲਾਰਿਆਂ ਨੇ ਅੱਜ ਦੇ ਮਸਲੇ ਬਾਰੇ ਵੀ ਵਿਸਥਾਰ ਸਹਿਤ ਦੱਸਤਾ ਹੈ ਵੀ ਅੱਜ ਆਪਾਂ ਕਿਹੜੀਆਂ ਮੰਗਾਂ ਤੇ ਇੱਥੇ ਇਕੱਤਰ ਹੋਏ ਆ। ਬਿਜਲੀ ਸੋਧ ਬਿੱਲ ਦੇ ਸੰਬੰਧ ਦੇ ਵਿੱਚ ਵੀ ਵਿਸਥਾਰ 'ਚ ਸਾਥੀ ਬੋਲ ਗਏ ਐ, ਕਿਰਤ ਕਾਨੂੰਨਾਂ ਦੇ ਸੰਬੰਧ ਦੇ ਵਿੱਚ ਵੀ ਬੋਲ ਗਏ ਐ, ਸੀਡ ਬਿੱਲ ਤੇ ਵੀ ਬੋਲ ਗਏ ਐ, ਕਰਜ਼ਾ ਮੁਆਫੀ ਤੇ ਵੀ ਬੋਲ ਗਏ ਐ। ਇੱਕ ਲਾਸਟ ਦੇ ਵਿੱਚ ਤੁਸੀਂ ਮੰਗ ਦੇਖ ਰਹੇ ਹੋਵੋਗੇ ਕਿ ਕੱਚੇ ਮੁਲਾਜ਼ਮ ਪੱਕੇ ਕਰੋ ਤੇ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ, ਕਿਉਂਕਿ ਅੱਜ ਦੇ ਇਸ ਇਕੱਠ ਦੇ ਵਿੱਚ ਜਿੱਥੇ ਵੱਖ-ਵੱਖ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ ਪਹੁੰਚੀਆਂ ਹੋਈਆਂ, ਉੱਥੇ ਕੱਚੇ ਮੁਲਾਜ਼ਮ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਆ। ਜੇ ਕੱਚੇ ਮੁਲਾਜ਼ਮਾਂ ਦੀ ਗੱਲ ਕਰ ਲਈਏ ਕਿ ਇਹ ਕੋਈ ਵੱਖਰੀ ਨੀਤੀ ਨਹੀਂ ਵੀ ਕੱਚੇ ਮੁਲਾਜ਼ਮ ਕੱਚੇ ਕਿਉਂ ਹੈ, ਇਹ ਵੀ ਉਸੇ ਨੀਤੀ ਦੇ ਤਹਿਤ ਹੀ ਹੈ ਜਿਹੜੀਆਂ ਨੀਤੀਆਂ ਦੀ ਆਪਾਂ ਅੱਜ ਸਾਰੇ ਰਲ ਕੇ ਵਿਰੋਧ ਕਰ ਰਹੇ ਹਾਂ, ਕਿਉਂਕਿ ਆਪਾਂ ਲੰਬੇ ਸਮੇਂ ਤੋਂ ਇਕੱਠੇ ਸੰਘਰਸ਼ ਵੀ ਲੜਦੇ ਆ ਰਹੇ ਹਾਂ। ਉਹਨਾਂ ਸੰਘਰਸ਼ਾਂ ਦਾ ਹੀ ਇਹ ਹਿੱਸਾ ਏ, ਉਹਨਾਂ ਮੰਗਾਂ ਦਾ ਹੀ ਇਹ ਹਿੱਸਾ ਏ, ਕਿਉਂਕਿ ਉਹਨਾਂ ਉਹ ਮੰਗਾਂ ਜਿਹੜੀਆਂ ਹੈਗੀਆਂ ਨੇ, ਜਿਹੜੀਆਂ ਉਹ ਪਾਲਿਸੀਆਂ ਉਦੋਂ ਸਰਕਾਰ ਲੈ ਕੇ ਆਈ ਸੀ ਕਾਂਗਰਸ ਸਰਕਾਰ ਮਨਮੋਹਨ ਸਿੰਘ ਮੌਕੇ, ਜਿਹਨੂੰ ਨਵ ਉਦਾਰਵਾਦੀ ਨੀਤੀਆਂ ਦੀ ਕਹਿੰਦੇ ਸੀ, ਸੰਸਾਰੀਕਰਨ, ਉਦਾਰੀਕਰਨ, ਨਿੱਜੀਕਰਨ, ਉਸੇ ਲੜੀ ਤਹਿਤ ਹੀ ਇਹ ਸਾਰਾ ਕੁਝ ਵਾਪਰ ਰਿਹਾ ਏ। ਸਮੇਂ-ਸਮੇਂ ਦੇ ਸਰਕਾਰਾਂ ਬਦਲਦੀਆਂ, ਇਹਨਾਂ ਨੀਤੀਆਂ ਨੂੰ ਲਾਗੂ ਕਰਨ ਦੇ ਤਰੀਕੇ ਬਦਲ ਜਾਂਦੇ ਆ। ਆ ਪਿਛਲੇ ਸਮੇਂ ਵੀ ਆਪਾਂ ਕਿਸਾਨੀ ਅੰਦੋਲਨ ਵੱਡੀ ਗਿਣਤੀ ਦੇ ਵਿੱਚ ਲੜਿਆ, ਲੰਬਾ ਸਮਾਂ ਲੜਿਆ, ਵੱਡੀਆਂ ਸ਼ਹਾਦਤਾਂ ਵੀ ਹੋਈਆਂ, ਉਹ ਜਿੱਤ ਕੇ ਆਏ, ਪਰ ਆਪਣੀ ਸਮਝਦਾਰੀ ਇਹ ਸੀ ਕਿ ਇਹ ਕਾਨੂੰਨ ਇਹਨਾਂ ਨੇ ਬਿਲਕੁਲ ਰੱਦ ਨਹੀਂ ਕੀਤੇ, ਨਵੇਂ ਰੂਪ ਦੇ ਵਿੱਚ ਆਪਣੇ ਤੇ ਥੋਪਣਗੇ। ਆਪਾਂ ਬਿਲਕੁਲ ਉਸ ਤਰ੍ਹਾਂ ਵੀ ਤਿਆਰ ਸੀ ਦਿਮਾਗੀ ਤੌਰ ਤੇ। ਇਦਾਂ ਹੀ ਇਹ, ਕਿਉਂਕਿ ਪਹਿਲਾਂ ਹੀ ਮੈਂ ਗੱਲ ਕਰਦਾ ਹੁੰਦਾ ਕਿ ਪੰਜਾਬ ਦੀ ਇਕਨੋਮੀ ਜਨਤਕ ਅਦਾਰਿਆਂ ਦੇ ਉੱਤੇ ਤੇ ਖੇਤੀ ਸੈਕਟਰ ਦੇ ਉੱਤੇ ਖੜੀ ਹੈ। ਜੇ ਇਹਨਾਂ ਦੋਨਾਂ ਨੂੰ ਖਤਮ ਕਰਨ ਦੀ ਪਾਲਿਸੀ ਆ, ਉਹਨਾਂ ਦੀ ਇੰਡਸਟਰੀ ਪਹਿਲਾਂ ਹੀ ਸਾਡੇ ਚੋਂ ਖਤਮ ਕਰਤੀ ਹੈ। ਜੇ ਇਹ ਦੋਨੇ ਸੈਕਟਰ ਵੀ ਖਤਮ ਹੋ ਗਏ ਤਾਂ ਸਾਰਾ ਕੁਝ ਕਾਰਪੋਰੇਟਾਂ ਨੂੰ ਦੇਣ ਦਾ ਇਰਾਦਾ ਹੈ ਉਹਨਾਂ ਦਾ। ਇਸੇ ਲੜੀ ਤਹਿਤ ਇਹ ਸਾਰੇ ਸਰਕਾਰੀ ਅਦਾਰਿਆਂ ਨੂੰ ਵੀ ਪ੍ਰਾਈਵੇਟ ਕਰ ਰਹੇ ਆ, ਕੱਚੀ ਭਰਤੀ ਕਰ ਰਹੇ ਆ। ਜੇ ਮੈਂ ਆਪਣੇ ਅਦਾਰੇ ਦੀ ਪੀਆਰਟੀਸੀ ਦੀ ਗੱਲ ਕਰਾਂ ਤਾਂ ਪੀਆਰਟੀਸੀ ਦੇ ਵਿੱਚ ਲਗਭਗ ਪਚਾਨਵੇਂ ਪਰਸੈਂਟ ਮੁਲਾਜ਼ਮ ਇਸ ਵਕਤ ਕੱਚਾ ਕੰਮ ਕਰ ਰਿਹਾ ਏ। ਹਾਲਾਤ ਇਹ ਹੈ ਕਿ ਕੱਚੇ ਮੁਲਾਜ਼ਮ ਨੂੰ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਤਨਖਾਹ ਦਿੱਤੀ ਜਾ ਰਹੀ ਹੈ। ਲੰਬਾ ਸਮਾਂ ਸੰਘਰਸ਼ ਵੀ ਕਰਦਿਆਂ ਨੂੰ ਹੋ ਗਿਆ ਏ। ਨਿੱਕੀ ਮੋਟੀ ਮੰਗ ਮੰਨਣ ਤੋਂ ਇਲਾਵਾ ਜਿਹੜੀ ਮੇਨ ਮੰਗ ਹੈ ਕੱਚੇ ਮੁਲਾਜ਼ਮ ਨੂੰ ਪੱਕਾ ਕਰਨਾ, ਨਵੀਆਂ ਸਰਕਾਰੀ ਬੱਸਾਂ ਪਾਉਣੀਆਂ, ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨਾ, ਇਹਨਾਂ ਸਾਰੀਆਂ ਮੰਗਾਂ ਤੇ ਕੋਈ ਗੌਰ ਨਹੀਂ ਕੀਤਾ ਜਾ ਰਿਹਾ। ਹਾਲਾਂਕਿ ਕੀਤਾ ਕੀ ਜਾ ਰਿਹਾ ਏ, ਨਵੀਆਂ ਬੱਸਾਂ ਇਸ ਸਰਕਾਰ ਦੇ ਵਿੱਚ ਇੱਕ ਸਿੰਗਲ ਬੱਸ ਵੀ ਨਵੀਂ ਨਹੀਂ ਪਾਈ ਗਈ ਹੈ ਸਰਕਾਰ ਤੋਂ। ਹਾਲਾਤ ਅੱਜ ਇਹ ਨੇ ਕਿ ਜਿਹੜੀ ਬੱਸਾਂ ਪੁਰਾਣੀਆਂ ਨੇ ਉਹ ਕੰਡਮ ਹੋਣ ਦੇ ਕਗਾਰ ਤੇ ਖੜੀਆਂ, ਕੁਛ ਕੰਡਮ ਹੋ ਗਈਆਂ। ਆਨਲਾਈਨ ਬੱਸਾਂ ਦੀ ਗਿਣਤੀ ਜਿਹੜੀ ਹੈ ਉਹ ਘਟਦੀ ਜਾ ਰਹੀ ਹੈ ਤੇ ਇਹ ਨਵੀਆਂ ਬੱਸਾਂ ਜਿਹੜੀਆਂ ਪਾ ਰਹੇ ਆ, ਕਿਲੋਮੀਟਰ ਸਕੀਮ ਬੱਸਾਂ ਪਾ ਰਹੇ ਆ। ਤੁਸੀਂ ਦੇਖਿਆ ਹੋਣਾ ਪਿੱਛੇ ਵੀ ਕਾਫੀ ਰੌਲਾ ਪਿਆ ਸੀ, ਵੱਡਾ ਅੰਦੋਲਨ ਵੀ ਹੋਇਆ ਕਿਲੋਮੀਟਰ ਸਕੀਮ ਬੱਸਾਂ ਦੇ ਵਿਰੋਧ ਦੇ ਵਿੱਚ।
ਬੇਸ਼ੱਕ ਸਾਡੇ ਮਤਭੇਦ ਸੀਗੇ, ਵਖਰੇਵੇਂ ਸੀ ਉਸ ਉਹਦੇ ਉਹਨਾਂ ਦੇ ਨਾਲ, ਪਰ ਸੋਚਣ ਵਾਲੀ ਗੱਲ ਇਹ ਹੈ ਕਿ ਅਸੀਂ ਜਿਹੜਾ ਉਹ ਜਿਹੜਾ ਸੰਘਰਸ਼ ਹੋਇਆ ਸੀ, ਉਹਦੇ ਵਿੱਚ ਜੋ ਸਰਕਾਰ ਨੇ ਵਾਅਦਾ ਕੀਤਾ ਏ, ਉਹਨਾਂ ਸਾਥੀਆਂ ਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ ਹੋਇਆ ਏ। ਉਸ ਚੀਜ਼ ਦੀ ਵੀ ਅਸੀਂ ਇਸ ਮੰਚ ਰਾਹੀਂ ਨਿਖੇਧੀ ਕਰਦੇ ਹਾਂ, ਕਿਉਂਕਿ ਵਖਰੇਵੇਂ ਹੋ ਸਕਦੇ ਆ ਪਰ ਮੰਗ ਸਾਡੀ ਇੱਕ ਹੈ। ਅਸੀਂ ਅੱਜ ਵੀ ਉਸ ਕਿਲੋਮੀਟਰ ਸਕੀਮ ਬੱਸਾਂ ਦਾ ਵਿਰੋਧ ਕਰਦੇ ਹਾਂ ਤੇ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੀਆਂ ਮ- ਬੱਸਾਂ ਨੇ ਉਹ ਆਪਦੇ ਅਦਾਰੇ ਦੀਆਂ ਪਾਈਆਂ ਜਾਣ ਤੇ ਸਾਥੀਆਂ ਨੂੰ ਜਿਹੜਾ ਰਿਹਾ ਕਰਕੇ ਉਹਨਾਂ ਨੂੰ ਵਾਪਸ ਡਿਊਟੀਆਂ ਤੇ ਲਿਆ ਜਾਵੇ। ਹਾਲਾਤ ਅੱਜ ਕੀ ਨੇ ਕਿ ਨਵੀਂ ਭਰਤੀ ਨਹੀਂ ਕੀਤੀ ਜਾ ਰਹੀ, ਨਫਰੀ ਘਟ ਰਹੀ ਹੈ, ਤਨਖਾਹ ਹਾਲਾਤ ਪਿੱਛੇ ਤੁਸੀਂ ਕੱਲ ਦੇਖਿਆ ਹੋਣਾ, ਕਿਉਂਕਿ ਹਿੱਸਾ ਇਹ ਕੇਂਦਰ ਦੀਆਂ ਨੀਤੀਆਂ ਦੇ ਤਹਿਤ ਹੀ ਹੋ ਰਿਹਾ ਹੈ। ਪ੍ਰਾਈਵੇਟੇਸ਼ਨ ਦੇ ਨਾਲ ਇਸ ਅਦਾਰੇ ਨੂੰ ਖਤਮ ਕਰਨ ਦੀ ਪਾਲਿਸੀ ਹੈ। ਉਸ ਖਤਮ ਕਰਨ ਦੇ ਤਹਿਤ ਜਿਹੜਾ ਹੈਗਾ ਫ੍ਰੀ ਸਫ਼ਰ ਜਿਹੜਾ ਹੈਗਾ, ਫ੍ਰੀ ਸਫ਼ਰ ਕਰਕੇ ਜਿਹੜਾ ਸਰਕਾਰ ਵੱਲੋਂ ਪੈਸਾ ਆਉਣਾ ਹੁੰਦਾ, ਉਹ ਵੀ ਅਦਾਰੇ ਨੂੰ ਨਹੀਂ ਦਿੱਤਾ ਜਾ ਰਿਹਾ। ਅੱਜ ਹਾਲਾਤ ਕੀ ਬਣੇ ਹੋਏ ਆ? ਲੋਹੜੀ ਵੀ ਸੁੱਕੀ ਲੰਘਦੀ ਹੈ ਬਿਨਾਂ ਤਨਖਾਹਾਂ ਤੋਂ ਮੁਲਾਜ਼ਮਾਂ ਦੀ, ਦੀਵਾਲੀ ਵੀ ਸੁੱਕੀ ਲੰਘਦੀ ਹੈ। ਆ ਪਰਸੋਂ ਹੀ ਹਜੇ ਮੇਲਾ ਲੰਘ ਕੇ ਗਿਆ ਮਾਘੀ ਦਾ। ਇਹ ਸਰਕਾਰ ਨੇ ਸੋਲਾਂ ਸੌ ਬੱਸ ਪਿੰਡਾਂ ਦੇ ਵਿੱਚੋਂ ਉੱਥੇ ਮੇਲੇ ਤੇ ਭੇਜੀ ਹੋਈ ਹੈ। ਕਿੰਨੀਆਂ ਬੱਸਾਂ ਰਹਿ ਗਈਆਂ? ਸੌ ਡੇਢ ਸੌ ਬੱਸ ਪਿੱਛੇ ਬਚਦੀ ਹੈ ਤੇ ਤਨਖਾਹ ਹਜੇ ਤੱਕ ਨਹੀਂ ਮੁਲਾਜ਼ਮਾਂ ਨੂੰ ਦਿੱਤੀ ਗਈ। ਹਾਲਾਤ ਆਹ ਨੇ, ਜਿਹੜਾ ਲੋਕਾਂ ਦਾ ਪੈਸਾ ਏ ਉਹ ਲੋਕਾਂ ਨੂੰ ਨਾ ਦੇ ਕੇ ਆਪਦੇ ਇਸ਼ਤਿਹਾਰ ਤੇ ਉਹਦੇ ਜੁਮਲੇਬਾਜ਼ੀਆਂ ਤੇ ਉਡਾਇਆ ਜਾ ਰਿਹਾ ਏ। ਬਿਲਕੁਲ ਕੇਂਦਰ ਦੀਆਂ ਨੀਤੀਆਂ ਦੇ ਪੰਜਾਬ ਸਰਕਾਰ ਚੱਲ ਰਹੀ ਹੈ। ਸੋ ਮੈਂ ਲਾਸਟ ਦੇ ਵਿੱਚ ਇਹੀ ਕਹਿਣਾ ਚਾਹੁੰਦਾ ਕਿ ਇਹਨਾਂ ਨੀਤੀਆਂ ਦੇ ਵਿਰੁੱਧ ਸਾਰੇ ਮੁਲਾਜ਼ਮਾਂ ਨੂੰ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਇਕੱਠੇ ਹੋ ਕੇ, ਜਿਵੇਂ ਆਪਾਂ ਅੱਜ ਇਕੱਠੇ ਹੋਏ ਆ ਗੁਰੂ ਸਾਹਿਬ ਦੇ ਉਸ ਫਰਮਾਨ ਤੇ ਕਿ ਜਬ ਆਵਤ ਯੋਧ ਨਿਧਾਨ ਬਣੇ ਅਤੇ ਹੀਰਨ ਮੇ ਤਬ ਜੂਝ ਮਰੂ, ਸਾਨੂੰ ਮੈਦਾਨ ਦੇ ਵਿੱਚ ਆ ਕੇ ਇਹਨਾਂ ਨੀਤੀਆਂ ਦੇ ਖਿਲਾਫ, ਇਹਨਾਂ ਪੰਜਾਬ ਦੀਆਂ ਸਰਕਾਰਾਂ, ਸੈਂਟਰ ਦੀਆਂ ਸਰਕਾਰਾਂ ਦੇ ਖਿਲਾਫ ਜੂਝਣਾ ਪੈਣਾ। ਇਹ ਹਾਲਾਤ ਮੰਗ ਕਰਦੇ ਆ। ਲੰਬਾ ਸਮਾਂ ਨਾ ਲੈਂਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ।